ਮੰਡੀ ਮੈਂ ਛੋਟਾ ਹੁੰਦਾ ਦੇਖਦਾ ਨਾ, ਮੰਡੀ ਜਿਹੜੀ ਬਣੀ ਹੋਈ ਹੈ ਤੇ ਰਿਆਸਤਾਂ ਵੇਲੇ ਦੀ ਮੰਡੀ ਚੱਲਦੀ ਹੈ। ਠੀਕ ਹੈ। ਜਿਵੇਂ ਦੱਸਿਆ ਕਿ 1947 ਤੋਂ ਪਹਿਲਾਂ ਇਹ ਪੱਕੀ ਜਗ੍ਹਾ ਸੀ ਇਹ ਪਸ਼ੂਆਂ ਦੀ ਮੰਡੀ ਵਾਸਤੇ। ਬੜਾ ਤਕੜਾ ਮੇਲੇ ਵਾਂਗੂ ਲੱਗਦਾ ਹੁੰਦਾ ਹਰ ਸਾਲ। ਫਿਰ ਇੱਕ ਸ਼੍ਰੋਮਣੀ ਅਕਾਲੀ ਦਲ ਨੇ ਦੇਖਿਆ ਵੀ ਕਿਸਾਨਾਂ ਨੂੰ ਦਿੱਕਤ ਆਉਂਦੀ ਹੈ, ਜੋ ਪਸ਼ੂ ਲੈ ਕੇ ਆਉਂਦੇ ਨੇ, ਉਹਨਾਂ ਨੂੰ ਬੈਠਣ ਦੀ ਜਗ੍ਹਾ ਨਹੀਂ ਹੁੰਦੀ ਸੀ। ਉਹਨਾਂ ਵਾਸਤੇ 4.5 ਕਰੋੜ ਰੁਪਏ ਕੇ ਜਗ੍ਹਾ ਬਣਾਈ ਗਈ ਕਿ ਉਹਨਾਂ ਦੇ ਵਰਤੋਂ ਚ ਆ ਸਕੇ। ਇਹ ਸਰਕਾਰ ਨੇ, ਇਹ ਸਰਕਾਰ ਨੂੰ ਤਜਰਬਾ ਤਾਂ ਘੱਟ ਹੈ, ਇਹਨਾਂ ਨਾ ਤਜਰਬਾ, ਇਹਨਾਂ ਨੂੰ ਡਿਪੈਂਡ ਕਰਦੇ ਨੇ ਅਫਸਰ ਤੇ। ਇਹਨਾਂ ਨੇ ਇਹ ਖੰਡਰ ਬਣਾਤਾ। ਅਸੀਂ ਚਾਹੁੰਦੇ ਹਾਂ ਵੀ ਇਹ ਦੁਬਾਰਾ ਬਿਲਡਿੰਗ ਜਿਵੇਂ ਸ਼੍ਰੋਮਣੀ ਅਕਾਲੀ ਦਲ ਨੇ ਵਿਕਾਸ ਦੇ ਕੰਮਾਂ 'ਚ ਲਿਆਂਦੀ ਸੀ, ਉਹ ਫਿਰ ਦੁਬਾਰਾ ਮੰਡੀ ਚੱਲਣੀ ਚਾਹੀਦੀ ਹੈ। ਸਾਡੀ ਪੁਰਜ਼ੋਰ ਅਪੀਲ ਹੈ ਸਰਕਾਰ ਨੂੰ ਵੀ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਵੀ, ਪ੍ਰੋਟੈਸਟ ਵੀ ਹੈ ਸਾਡਾ ਵੀ ਜੇ ਨਾ ਇਹਨੂੰ ਵਰਤੋਂ ਲਿਆਉਣਗੇ, ਫਿਰ ਅਸੀਂ ਆਪਣਾ ਕੋਈ ਲਾਈਨ ਆਫ ਐਕਸ਼ਨ ਹੋਰ ਸੋਚਾਂਗੇ।
ਹੁਣ ਤੱਕ ਸੁਣਨ ਚ ਆਇਆ ਜੀ ਕੋਈ ਮੰਡੀ ਉਰੇ ਲੱਗ ਵੀ ਨਹੀਂ ਰਹੀ ਹੈਗੀ ਜੀ।
ਮਾਂ ਲੱਗ ਵੀ ਨਹੀਂ ਰਹੀ ਮੰਡੀ ਇੱਥੇ। ਹੁਣ ਵੀ ਐਤਕੀ ਸੋਚਿਆ, ਸੁਣਿਆ ਵੀ ਪਸ਼ੂਆਂ ਦੀ ਮੰਡੀ ਜਿਹੜੀ ਮੇਨ ਸੀ ਘੋੜਿਆਂ।
ਕੀ ਗੁਰਤੇਜ ਜੀ, ਕੀ ਕਹਿਣਾ ਚਾਹੁੰਦੇ ਹੋ?
ਪਹਿਲਾਂ ਤਾਂ ਮੈਂ ਗੱਲ ਕਰੂੰਗਾ, ਜਿਹੜੀ ਇਹ ਮੰਡੀ ਹੈ ਨਾ, 1947 ਤੋਂ ਪਹਿਲਾਂ ਵੀ ਮੰਡੀ ਲੱਗਦੀ ਸੀ। ਬਹੁਤ ਦੂਰੋਂ ਦੂਰੋਂ ਵਪਾਰ ਕਰਨ ਆਉਂਦੇ ਸੀ। ਨਾਭੇ ਨੂੰ ਨਾਭੀ ਦੇ ਨਾਮ ਤੇ ਜਾਣਿਆ ਜਾਂਦਾ ਸੀ। ਇਹ ਧੁਰਾ ਸੀਗਾ ਪੰਜਾਬ ਦਾ। ਸੋ ਹੁਣ ਗੱਲ ਕੀ ਹੈ ਵੀ ਪ੍ਰਕਾਸ਼ ਸਿੰਘ ਬਾਦਲ ਨੇ, ਸਰਦਾਰ ਸੁਖਬੀਰ ਸਿੰਘ ਬਾਦਲ ਦੀ ਦੂਰ ਅੰਦੇਸ਼ੀ ਸੋਚ ਨੇ, ਜਿਹੜੇ ਕਿਸਾਨ ਹਿੱਤੀ ਨੇ, ਉਹਨਾਂ ਨੂੰ ਪਤਾ ਹੈ ਵੀ ਕਿਸਾਨ ਕੇਵਲ ਖੇਤੀ ਦੇ ਨਾਲ ਨਹੀਂ, ਆਪਣੀ ਆਮਦਨ ਦਾ ਹਿੱਸਾ ਵਧਾਉਣ ਵਾਸਤੇ ਨਾਲ ਪਸ਼ੂ ਪਾਲਣ ਦਾ ਰੱਖਦੇ ਸੀਗੇ। ਉਹਨਾਂ ਨੇ ਜਿਹੜੀ ਪਹਿਲਾਂ ਮੰਡੀ ਲੱਗਦੀ ਸੀ, ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਮੰਡੀਆਂ, ਆਧੁਨਿਕ ਮੰਡੀਆਂ ਤਿਆਰ ਕੀਤੀਆਂ, ਜਿਸ ਦੇ ਵਿੱਚ ਡਾਕਟਰ, ਪਸ਼ੂ ਦੇ ਉਤਰਨ ਦੀ ਜਗ੍ਹਾ, ਪਸ਼ੂ ਦੀ ਪਾਣੀ, ਅਚਾਰ, ਉਹਨਾਂ ਦਾ ਖਾਣਾ, ਮਤਲਬ ਵੀ ਇੱਕ ਸਹੂਲਤ ਦਿੱਤੀ ਕਿਸਾਨਾਂ ਨੂੰ। ਪਰ ਉਸ ਤੋਂ ਬਾਅਦ ਸਰਕਾਰਾਂ ਨੇ ਕੀ ਕੀਤਾ, ਉਹਨਾਂ ਦੀ ਨਲਾਇਕੀਆਂ ਨੇ ਕੀ ਕੀਤਾ, ਇੱਕ ਜਿਹੜੀ ਨਾਭੇ ਮੰਡੀ ਬਣੀ ਹੋਈ ਹੈ, ਜਿਹੜੀ 22 ਤਰੀਕ ਨੂੰ ਲੱਗਦੀ ਸੀ, ਹਾਂਜੀ, ਉਹ ਬੰਦ ਕਰਤੀ। ਪਹਿਲਾਂ ਸਰਕਾਰਾਂ ਨੇ ਬੜੇ ਤਰੀਕੇ ਨਾਲ ਸੋਚਿਆ ਹੋਇਆ ਸੀ, ਜਿਵੇਂ 22 ਦੀ ਮੰਡੀ ਨਾਭੇ ਲੱਗਦੀ ਸੀ, ਉਸ ਤੋਂ ਬਾਅਦ ਖੰਨੇ ਦੀ ਕੀਤੀ ਸੀਗੀ ਕਿ ਜਿਹੜਾ ਵਪਾਰ ਹੈ, ਕਿਸਾਨ ਇੱਕ ਛੋਟਾ ਜ਼ਿਮੀਂਦਾਰ ਵੀ ਹੈ, ਘਰ ਦੇ ਵਿੱਚ ਦੋ ਪਸ਼ੂ ਰੱਖ ਕੇ ਉਹਦਾ ਵਪਾਰ ਕਰਦਾ ਸੀ, ਆਮਦਨ ਦੇ ਵਿੱਚ ਵਾਧਾ ਕਰਦਾ ਸੀਗਾ। ਇਹ ਰੰਗਲਾ ਪੰਜਾਬ ਬਣਾਉਣ ਵਾਲੀ ਸਰਕਾਰ, ਜਿਨ੍ਹਾਂ ਨੇ ਸਿਰਫ ਮੋਬਾਈਲਾਂ ਤੇ ਰੰਗਲਾ ਪੰਜਾਬ ਬਣਾਇਆ, ਸਿਰਫ ਲੋਕਾਂ ਦੇ ਮਨਾਂ ਦੇ ਵਿੱਚ ਪਾਇਆ ਵੀ ਬੜੀ ਵਧੀਆ ਸਰਕਾਰ ਬਣੂਗੀ, ਪਰ ਕੀਤਾ ਕੀ? ਕੁਝ ਵੀ ਨਹੀਂ ਕੀਤਾ ਹੈਗਾ। ਜਿਹੜੇ ਬੰਦੇ ਨੂੰ ਕੁਝ ਪਤਾ ਹੀ ਨਹੀਂ, ਰਾਤ ਨੂੰ ਕੁਝ ਹੋਰ ਫੈਸਲਾ ਦੇ ਦਿੰਦਾ, ਉਹ ਸਵੇਰੇ ਫੈਸਲਾ ਕੈਂਸਲ ਹੋ ਜਾਂਦਾ। ਸਰਕਾਰ ਚਲਾ ਕੌਣ ਰਿਹਾ?
ਗੁਰਤੇਜ ਜੀ, ਤੁਸੀਂ ਮੰਡੀਆਂ ਦੀ ਗੱਲ ਕਰਦੇ ਹੋ, ਮੰਡੀਆਂ ਅੱਜ ਜਿਹੜੇ ਅੱਗੇ ਲੋਕ ਡੰਗਰ ਰੱਖਦੇ ਸੀ, ਪਸ਼ੂ ਰੱਖਦੇ ਸੀ, ਹਰੇਕ ਘਰ ਰੱਖਦੇ, ਕਿਤੇ ਨਾ ਕਿਤੇ ਪਸ਼ੂਆਂ 'ਚ ਘਾਟਾ ਵੀ ਹੋਇਆ, ਰੱਖਣਾ ਵੀ ਘਟਾਇਆ।
ਬਿਲਕੁਲ ਹੋਇਆ।
ਹੁਣ ਮੁੰਡੇ ਤਾਂ ਆਈਲੈਟਸ ਜਾਂ ਕੋਈ ਆਈਲੈਟਸ ਕਰਕੇ ਬਾਹਰ ਜਾਈ ਜਾਂਦੇ ਨੇ, ਫਿਰ ਡੰਗਰ ਰੱਖ ਨਹੀਂ ਰਹੇ, ਮੰਡੀ ਖੁੱਲ੍ਹਾ ਹੋ ਕੇ, ਖੁਲ੍ਹਾ ਕੇ ਕਰਨੀ ਕੀ ਹੈ?
ਬਿਲਕੁਲ ਨਹੀਂ ਜੀ, ਐਸੀ ਕੋਈ ਗੱਲ ਨਹੀਂ ਹੈਗੀ। ਐ ਤਾਂ ਨਹੀਂ ਹੈਗਾ ਵੀ ਡੰਗਰ ਹੀ ਨਹੀਂ ਰੱਖੇ ਹੋਏ। ਤੁਸੀਂ ਸ਼ਹਿਰਾਂ 'ਚ ਦੁੱਧ ਪਹੁੰਚਦਾ, ਕਿੱਥੋਂ ਪਹੁੰਚਦਾ? ਪਿੰਡਾਂ 'ਚ ਵੀ ਪਹੁੰਚਦਾ ਨਾ, ਰੱਖੇ ਹੋਏ ਨੇ। ਹਾਂ, ਜਿਹੜੇ ਇੱਕ ਇੱਕ ਪਸ਼ੂ ਕਈਆਂ ਨੇ ਰੱਖੇ ਹੋਏ ਸੀ, ਉਹਨਾਂ ਦੇ ਵਿੱਚ ਕਮੀਆਂ ਆਈਆਂ ਨੇ। ਉਹ ਵੀ ਸਰਕਾਰ ਦੀਆਂ ਨਲਾਇਕੀਆਂ, ਸਰਕਾਰ ਦੀਆਂ ਪਾਲਿਸੀਆਂ, ਜੇ ਆਪਾਂ ਹੁਣ ਦੁਬਾਰਾ ਇਹ ਵਿਸ਼ੇ ਤੇ ਹੀ ਆ ਜਾਈਏ, ਅਕਾਲੀ ਦਲ ਦੇ ਟਾਈਮ ਦੇ ਵਿੱਚ ਕਿੰਨੀਆਂ ਹੀ ਮੰਡੀਆਂ ਪੰਜਾਬ 'ਚ ਬਣੀਆਂ। ਇੱਕ ਛੋਟੇ ਜ਼ਿਮੀਂਦਾਰ ਨੂੰ ਇੱਕ ਸਹੂਲਤ ਸੀ, ਇੱਕ ਵਪਾਰੀ ਨੂੰ ਸਹੂਲਤ ਸੀ, ਵਪਾਰ ਦਾ ਚੱਕਰ ਚੱਲਦਾ ਸੀਗਾ। ਪਰ ਆ ਜਿਹੜੀ ਹੁਣ ਸਰਕਾਰ ਹੈ, ਇਹਨਾਂ ਨੂੰ ਤਾਂ ਹੋਸ਼ ਹੀ ਨਹੀਂ। ਇੱਕ ਗੱਲ ਮੈਂ ਹੋਰ ਕਹਿਣਾ ਚਾਹੁੰਦਾ, ਪਿਛਲੇ ਦਿਨੇ ਅਸੀਂ ਮੱਖਣ ਸਿੰਘ ਲਾਲਕਾ ਜੀ ਨੂੰ ਨਾਲ ਲੈ ਕੇ ਇੱਥੇ ਆ ਪਹਿਲਾਂ ਗੱਲ ਉਠਾਈ ਸੀ।
ਠੀਕ ਹੈ।
ਸਾਨੂੰ ਇਹ ਦੁਬਾਰਾ ਇੰਟਰਵਿਊ ਦੀ ਕਰਨ ਦੀ ਲੋੜ ਤਾਂ ਪਈ, ਤਾਂ ਕਿ ਬੋਲੀ ਸਰਕਾਰ ਨੂੰ ਇੱਕ ਵਾਰੀ ਕੋਈ ਦਰਖਾਸਤ ਕਰ ਲਓ, ਇੱਕ ਖਬਰ ਚਲਾ ਲਓ, ਉਹਨੂੰ ਕੋਈ ਅਸਰ ਹੀ ਨਹੀਂ ਹੁੰਦਾ। ਚਾਹੀਦਾ ਤਾਂ ਆਹ ਸੀਗਾ ਵੀ ਜਦੋਂ ਪਿਛਲੀ ਵਾਰ ਅਸੀਂ ਖਬਰ ਲਵਾਈ ਸੀਗੀ, ਇਹਦੀ ਕੋਈ ਇਹਦੇ ਤੇ ਸਟੇਟਮੈਂਟ ਦਿੰਦੇ ਵੀ ਹਾਂ, ਅਸੀਂ ਖੋਲ੍ਹਣ ਜਾ ਰਹੇ ਹਾਂ। ਹਜੇ ਤੱਕ ਕੋਈ ਸਟੇਟਮੈਂਟ ਨਹੀਂ ਆਈ।